ਡੇਰਾ ਕਰਤਾਰਪੁਰ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਲਈ ਇੱਕ ਚੰਗੀ ਖਬਰ ਹੈ। ਪਾਕਿਸਤਾਨ ਸਰਕਾਰ ਨੇ ਦੇਸ਼ ਵਿਦੇਸ਼ ਦੇ ਸ਼ਰਧਾਲੂਆਂ ਲਈ ਖਬਰ ਰੱਖੀ ਹੈ ਕਿ ਜਿਹੜੇ ਸ਼ਰਧਾਲੂ ਡੇਰਾ ਸਾਹਿਬ ਦਰਸ਼ਨ ਕਰਨ ਲਈ ਜਾਣਾ ਚਾਹੁੰਦੇ ਸਨ, ਉਹਨਾਂ ਨੂੰ ਦਾਖਲਾ ਫੀਸ ਜਿਹੜੀ $5 ਦੀ ਹੈ ਉਹ ਘਟਾ ਦਿੱਤੀ ਗਈ ਹੈ, ਜਦਕਿ ਹਿੰਦੁਸਤਾਨੀਆਂ ਲਈ ਇਹ ਜਿਹੜੀ ਫੀਸ ਹੈ 20 ਦੇ $20 ਹੀ ਰਹਿਣਗੇ। ਜੋ ਪਹਿਲਾਂ $20 ਲਏ ਜਾਂਦੇ ਸੀ, ਹੁਣ ਵੀ $20 ਲਏ ਜਾਣਗੇ। ਅਸੀਂ ਇਸ ਬਾਬਤ ਗੱਲ ਕਰ ਰਹੇ ਹਾਂ ਸਿਆਲਕਾ ਸਾਹਿਬ ਨਾਲ। ਸਿਆਲਕਾ ਸਾਹਿਬ, ਵਿਦੇਸ਼ੀਆਂ ਲਈ ਪਾਕਿਸਤਾਨ ਸਰਕਾਰ ਨੇ ਐਂਟਰੀ ਫੀਸ ਦੇ ਵਿੱਚ $5 ਦੀ ਕਟੌਤੀ ਕਰ ਦਿੱਤੀ ਹੈ, ਪਰ ਹਿੰਦੁਸਤਾਨੀਆਂ ਦੇ ਲਈ ਉਹੀ $20 ਸੇਮ ਦੀ ਸੇਮ ਹੈ।
ਦੇਖੋ, ਪਹਿਲੀ ਗੱਲ ਤੇ ਜਿਹੜੀ ਗੱਲ ਉਹਨਾਂ ਚੰਗੀ ਕੀਤੀ ਆ, ਉਹਦੇ ਲਈ ਇਹ ਸ਼ਲਾਘਾ ਕਰਨੀ ਬਣਦੀ ਆ, ਕਿਉਂਕਿ ਵਿਦੇਸ਼ਾਂ ਦੇ ਵਿੱਚੋਂ ਵੀ ਸਿੱਖ ਸੰਗਤਾਂ ਜਾਂ ਗੁਰੂ ਨਾਨਕ ਨਾਮ ਲੇਵਾ ਜਿਹੜੇ ਆ ਉਹ ਆਮ ਤੌਰ 'ਤੇ ਦਰਸ਼ਨ ਕਰਨ ਆਉਂਦੇ ਜੀ ਉਸ ਗੱਲ ਦੀ। ਬਟ ਇਸ ਗੱਲ ਦਾ ਜਿਹੜਾ $20, $15, ਇਹ ਮੈਂ ਸਮਝਦਾ ਵੀ ਸਰਕਾਰ ਲਈ ਕੋਈ ਜਿਹੜਾ ਵਾ, ਇਹ ਪਾਕਿਸਤਾਨ ਸਰਕਾਰ ਲਈ ਕੋਈ ਸ਼ੋਭਾ ਵਾਲੀ ਗੱਲ ਨਹੀਂ ਹੈਗੀ। ਇਹ ਬਿਲਕੁਲ ਇਸ ਮਾਮਲੇ 'ਤੇ ਜਿਹਨਾਂ ਧਾਰਮਿਕ ਯਾਤਰਾ ਲਈ ਆਉਣਾ ਨਾ, ਉਹਨਾਂ ਵਾਸਤੇ ਕਿਸੇ ਕਿਸਮ ਦੀ ਜਿਹੜੀ ਫੀਸ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜਾ ਸ਼ਰਧਾ ਨਾਲ ਜਾਂਦਾ ਨਾ, ਗੁਰੂ ਸਾਹਿਬ ਦੇ ਸਥਾਨਾਂ 'ਤੇ ਜਾਂਦਾ, ਉਹ ਵੈਸੇ ਵੀ ਜਿਹੜਾ ਉਹ ਬਹੁਤ ਉੱਥੇ ਆਪਣੀ ਸ਼ਰਧਾ ਮੁਤਾਬਕ, ਆਪਣੇ ਵਿੱਤ ਮੁਤਾਬਕ ਜਿਹੜਾ ਉਹ ਭਾਵੇਂ ਉਹ ਗੁਰਦੁਆਰੇ ਪਾਵੇ ਗੋਲਕ ਦੇ ਵਿੱਚ, ਭਾਵੇਂ ਉੱਥੋਂ ਕੋਈ ਖਰੀਦੋ ਫਰੋਖਤ ਕਰੇ, ਕਿਸੇ ਵੀ ਤਰ੍ਹਾਂ ਉਹ ਪਾਕਿਸਤਾਨ ਦੀ ਇਕੋਨਮੀ ਨੂੰ ਇੱਕ ਕਿਸਮ ਦਾ ਰਿਲੀਜੀਅਸ ਟੂਰਿਜ਼ਮ ਨਾਲ ਵੀ ਹੁਲਾਰਾ ਮਿਲਦਾ ਅਤੇ ਮੇਰਾ ਖਿਆਲ ਇਹ ਹੁਲਾਰਾ ਸਭ ਤੋਂ ਵੱਧ ਜਿਹੜਾ ਨਾ ਰਿਲੀਜੀਅਸ ਟੂਰਿਜ਼ਮ ਪਾਕਿਸਤਾਨ ਦੇ ਵਿੱਚ ਜੇ ਹੈਗਾ ਤਾਂ ਉਹ ਗੁਰੂ ਸਾਹਿਬ ਦੇ ਸਥਾਨਾਂ ਦੇ ਨਾਲ ਸੰਬੰਧਿਤ ਆ।
ਜੀ।
ਉਹਦੇ 'ਚ ਸਿੱਖ ਵੀ ਸਮੁੱਚੇ ਨਾਨਕ ਨਾਮ ਲੇਵਾ ਜਿਹੜੇ ਉਹ ਜਾਂਦੇ ਨੇ। ਇਸ ਕਰਕੇ ਜਿਹੜਾ ਉਹਨਾਂ ਨੂੰ ਇਹ ਫੀਸ ਰੱਖਣੀ ਨਹੀਂ ਚਾਹੀਦੀ। ਪਰ ਜਿਹੜਾ ਇਹਨਾਂ ਨੇ ਪੰਜਾਬੀਆਂ ਲਈ ਜਾਂ ਹਿੰਦੁਸਤਾਨ ਚੋਂ ਜਾਣ ਵਾਲੇ, ਕਿ ਗੁਰਸਿੱਖ ਤੇ ਸਾਰੇ ਥਾਂ ਵਸੇ ਨਾ ਸਾਰੇ ਹਿੰਦੁਸਤਾਨ 'ਚ, ਉਹਨਾਂ ਵਾਸਤੇ ਜੇ ਉਹ ਰਹਿਣ ਦਿੱਤੀ ਫੀਸ ਤੇ ਉਹ ਬੜੀ ਉਹਦੀ ਮੈਂ ਨਿਖੇਧੀ ਕਰਦਾ, ਉਹ ਬਿਲਕੁਲ ਜਾਇਜ਼ ਨਹੀਂ। ਮੈਂ ਤਾਂ ਸਮੁੱਚੀ ਦੀ ਗੱਲ ਕਰਦਾ ਵੀ ਤੁਸੀਂ ਫੀਸ ਜਿਹੜੀ ਆ ਉਹ ਛੱਡ ਕੇ ਵੇਖੋ, ਵੀਜ਼ੇ ਓਪਨ ਕਰਕੇ ਵੇਖੋ, ਕੋਈ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ। ਇਸ ਵੇਲੇ ਰਿਲੀਜੀਅਸ ਟੂਰਿਜ਼ਮ ਜਿਹੜਾ ਇਹ ਇੱਕ ਅਜਿਹਾ ਹੁਲਾਰਾ ਵਾ ਪਾਕਿਸਤਾਨ ਦੀ ਇਕੋਨਮੀ ਵਾਸਤੇ, ਜਿਹੜਾ ਉਹਨਾਂ ਦੀ ਡਿੱਗ ਰਹੀ ਇਕੋਨਮੀ ਲਈ ਵੀ ਜ਼ਰੂਰੀ ਆ ਅਤੇ ਗੁਰਸਿੱਖਾਂ ਨੂੰ ਉਹਦੇ ਜਿਹੜੇ ਆ ਉਹ ਦਰਸ਼ਨ ਹੋ ਜਾਣ, ਉਹ ਵੀ ਬੜਾ ਜ਼ਰੂਰੀ ਆ ਜੀ। ਗੁਰੂ ਸਾਹਿਬ ਦੇ ਸਥਾਨਾਂ 'ਤੇ ਜਾ ਕੇ ਨਮਸਕਾਰ ਕਰ ਸਕਣ।
ਸਿਆਲਕਾ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਰਿਲੀਜੀਅਸ ਦਾ ਏਰੀਆ, ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬਾਨ ਨੇ ਪੰਥ ਤੋਂ ਸਾਡੇ ਤੋਂ ਵਿਛੜ ਚੁੱਕੇ ਨੇ। ਦੇਸ਼ ਵਿਦੇਸ਼ ਤੋਂ ਸੰਗਤ ਉੱਥੇ ਜਾਂਦੀ ਆ ਉਹਨਾਂ ਗੁਰਧਾਮਾਂ ਦੇ ਦਰਸ਼ਨ ਲਈ। ਪਰ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਜਦੋਂ ਮੇਨਟੇਨ ਕਰਕੇ ਇਹਨਾਂ ਵੱਲੋਂ ਇਹ ਫੀਸ ਲਾਈ ਗਈ ਸੀ, ਸ਼੍ਰੋਮਣੀ ਕਮੇਟੀ ਵੱਲੋਂ ਸ਼ੁਰੂ ਤੋਂ ਹੀ ਇਸ ਦੇ ਉੱਤੇ ਆਵਾਜ਼ ਉਠਾਈ ਗਈ ਸੀਗੀ। ਪਰ ਅੱਜ ਜਿਹੜਾ ਇੱਕ ਫੈਸਲਾ ਸਰਕਾਰ ਨੇ ਲਿਆ ਹੈ ਕਿ ਵਿਦੇਸ਼ੀਆਂ ਲਈ ਉਹ ਫੀਸ ਦੇ ਵਿੱਚ $5 ਘਟਾਤੇ ਨੇ ਤੇ ਹਿੰਦੁਸਤਾਨੀਆਂ ਲਈ ਉਹੀ ਪਹਿਲੇ ਵਾਲੀ ਰਹੇਗੀ। ਕਿਆ ਹਿੰਦੁਸਤਾਨੀ ਨਾਲ ਵਿਤਕਰਾ ਹੈ, ਹਿੰਦੁਸਤਾਨੀਆਂ ਨਾਲ ਮਤਰੇਆ ਸੁਭਾਅ ਹੈ?
ਇਹ ਬਿਲਕੁਲ ਇਹ ਵਿਤਕਰੇ ਵਾਲੀ ਗੱਲ ਹੈ ਜੀ। ਜਿਹੜਾ ਸਟੈਂਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲੇ ਦਿਨ ਤੋਂ ਸੀ ਕਿ ਇਹਦੇ ਵਾਸਤੇ ਕਰਤਾਰਪੁਰ ਸਾਹਿਬ ਵਾਲੇ ਕਾਰੀਡੋਰ ਵਾਸਤੇ ਕੋਈ ਫੀਸ ਨਹੀਂ ਹੋਣੀ ਚਾਹੀਦੀ, ਉਹ ਨਹੀਂ ਹੋਣੀ ਚਾਹੀਦੀ। ਇਹ $5 ਦਾ ਉਹਨਾਂ ਘਟਾਉਣ ਦਾ ਹੀ ਨਹੀਂ, ਮਤਲਬ ਵੀ ਇਹ ਤੇ ਸਮੁੱਚੀ ਘਟਾ ਦੇਣੀ ਚਾਹੀਦੀ, ਸਾਰਿਆਂ ਲਈ ਘਟਾ ਦੇਣੀ ਚਾਹੀਦੀ। ਇਹ ਜਿਹੜੀ ਆ ਇਹ ਉਹਨਾਂ ਦਾ ਵਿਤਕਰੇ ਵਾਲਾ ਹੀ ਨਹੀਂ ਗਾ, ਇੱਕ ਜਿਹੜਾ ਨਾ ਜਿਵੇਂ ਕਹਿ ਲਈਏ ਵੀ ਇੱਕ ਪਾਸੜ ਉਹਨਾਂ ਦੀ ਖਹਿਬਾਜੀ ਹੋ ਸਕਦੀ ਆ, ਉਹਨਾਂ ਦੇ ਪੋਲੀਟੀਕਲ ਉਹਨਾਂ ਦੇ ਜਿਹੜੇ ਆ ਵਖਰੇਵੇਂ ਹਿੰਦੁਸਤਾਨ ਦੀ ਸਰਕਾਰ ਨਾਲ ਹੋ ਸਕਦੇ, ਹਿੰਦੁਸਤਾਨ ਨਾਲ ਹੋ ਸਕਦੇ, ਪਰ ਪੰਜਾਬ ਨਾਲ ਕਾਹਦਾ ਜੀ? ਪੰਜਾਬ ਦਾ ਤੇ ਅੱਜ ਜਿਸ ਵੇਲੇ ਵੰਡ ਹੋਈ ਆ ਤੇ ਉਦੋਂ ਖਾਸ ਤੌਰ ਤੇ ਇਹ ਅਰਦਾਸ ਦੇ ਵਿੱਚ ਪੰਕਤੀਆਂ ਸ਼ਾਮਲ ਕਰਨੀਆਂ ਵੀ ਪੰਥ ਤੋਂ ਵਿਛੋੜੇ ਗਏ ਗੁਰਧਾਮਾਂ ਦੀ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਭਾਵੇਂ ਉੱਥੋਂ ਦੇ ਗੁਰਸਿੱਖ ਉੱਥੇ ਕਰਦੇ ਨੇ ਪ੍ਰਬੰਧ, ਪਰ ਫਿਰ ਵੀ ਜਿਸ ਤਰ੍ਹਾਂ ਦਾ ਪ੍ਰਬੰਧ ਚਾਹੀਦਾ ਸੀ, ਰੋਜ਼ ਆਪਾਂ ਵੇਖਦੇ ਹਾਂ ਗੁਰਦੁਆਰਾ ਰੋੜੀ ਸਾਹਿਬ ਦੀ ਇਮਾਰਤ ਢਹਿ ਗਈ, ਹੋਰ ਬਹੁਤ ਸਾਰੀਆਂ ਇਮਾਰਤਾਂ ਜਿਹੜੀਆਂ ਵਾ, ਕਿਉਂਕਿ ਬਹੁਤਾ ਜਿਹੜਾ ਨਾ ਆਪਰੇਸ਼ਨਲ ਏਰੀਆ ਗੁਰੂ ਸਾਹਿਬ ਜੀ ਦਾ ਵਿਚਰਨ ਦਾ ਏਰੀਆ ਉਹ ਪੰਜਾਬ ਤੇ ਪਾਕਿਸਤਾਨ ਪਿਸ਼ਾਵਰ ਵਾਲੀ ਸਾਈਡ ਨੂੰ ਰਿਹਾ। ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਵੇਲੇ ਤੋਂ ਲੈ ਕੇ, ਉਦਾਸੀਆਂ ਤੋਂ ਲੈ ਕੇ ਫਿਰ ਗੁਰੂ ਆਪਣਾ ਅਰਜਨ ਦੇਵ ਸਾਹਿਬ ਜੀ, ਗੁਰੂ ਰਾਮਦਾਸ ਜੀ ਦਾ ਜਨਮ ਲਾਹੌਰ ਦਾ, ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਗਏ ਨੇ ਪਾਕਿਸਤਾਨ ਤੋਂ ਮਤਲਬ ਪਿਸ਼ਾਵਰ ਤੱਕ ਉੱਧਰਲੇ ਬੰਨੇ ਨੂੰ ਗਏ ਨੇ ਜੀ।
ਜੀ
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਉਹ ਬਹੁਤ ਸਾਰੇ ਸਾਡੇ ਇਤਿਹਾਸਕ ਸਥਾਨ ਨੇ ਉੱਥੇ, ਜਿਨ੍ਹਾਂ ਵਾਸਤੇ ਗੁਰਸਿੱਖਾਂ ਦੀ ਹਮੇਸ਼ਾ ਤਾਂਘ ਰਹਿੰਦੀ ਤੇ ਅਰਦਾਸ ਦਾ ਹਿੱਸਾ ਇਹ ਗੱਲ। ਉਹਦੇ ਵਾਸਤੇ ਮੈਂ ਸਮਝਦਾ ਵੀ ਹਿੰਦੁਸਤਾਨ ਨੂੰ ਵੀਜ਼ਾ ਖੁੱਲ੍ਹਾ ਰੱਖਣਾ ਚਾਹੀਦਾ, ਪਾਕਿਸਤਾਨ ਨੂੰ ਵੀ ਵੀਜ਼ਾ ਜਿਹੜਾ ਉਹ ਦੇਣ ਤੋਂ ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ ਤੇ ਆਵਾਜਾਈ ਦੇ ਜਿਹੜੇ ਸਾਧਨ ਨੇ ਨਾ, ਉਹ ਜਿਹੜੇ ਉਹ ਚੱਲਦੇ ਰਹਿਣੇ ਚਾਹੀਦੇ ਆ। ਇਸ ਕਰਕੇ ਇਹ ਜਿਹੜੀ ਵਿਤਕਰੇ ਵਾਲੀ ਨੀਤੀ ਆ, ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਉਹ ਘੱਟ ਹੈ।
ਇੱਕ ਗੱਲ ਹੋਰ ਹੈ ਸੈਲਕਾ ਸਾਹਿਬ ਕਿ ਜਿਹੜਾ 13 ਵਿਸਾਖੀ ਦਾ ਜੱਥਾ ਜਾ ਰਿਹਾ ਹੈ ਇੱਥੋਂ 13 ਤਰੀਕ ਤੋਂ ਲੈ ਕੇ ਤੇ 21 ਤਰੀਕ ਤੱਕ ਪਾਕਿਸਤਾਨ ਜਾ ਰਿਹਾ, ਉਹਦੇ ਲਈ ਫਸਟ ਟਾਈਮ ਹੋਏਗਾ ਕਿ ਪਾਕਿਸਤਾਨ ਵਾਲੇ ਪਾਸੇ ਤੋਂ ਰੇਲ ਗੱਡੀ ਸ਼ੁਰੂ ਕੀਤੀ ਜਾ ਰਹੀ ਹੈ ਕਿ ਰੇਲ ਗੱਡੀ ਰਾਹੀਂ ਉਹ ਦਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਨਾਰੋਵਾਲ ਤੱਕ ਜਾਏਗੀ ਰੇਲ ਗੱਡੀ, ਔਰ ਉਸ ਗੱਡੀ ਨੂੰ ਵੀ ਉਹਨਾਂ ਨੇ ਬਣਾ ਸਵਾਰ ਦਿੱਤਾ। ਪਹਿਲੇ ਫੱਟਿਆਂ ਵਾਲੀ ਗੱਡੀ ਹੁੰਦੀ ਸੀਗੀ, ਹੁਣ ਉੱਤੇ AC ਵੀ ਲਗਾ ਦਿੱਤੇ ਗਏ ਨੇ। ਇਹ ਚੰਗਾ ਕਦਮ?
ਵੇਖੋ, ਮੈਂ ਸਮਝਦਾ ਵੀ ਮੈਂ ਵੀ ਜਾ ਕੇ ਆਇਆ ਗੁਰੂ ਨਾਨਕ ਦੇਵ ਸਾਹਿਬ ਦਾ 550 ਸਾਲਾ ਪ੍ਰਕਾਸ਼ ਗੁਰਪੁਰਬ। ਉਸ ਵੇਲੇ ਪ੍ਰਬੰਧ ਜਿਹੜੇ ਆ ਨਾ ਕਿ ਸਰਕਾਰ ਕਰਦੀ ਉੱਧਰ ਤੇ, ਪਰ ਜਿਹੜਾ ਗੱਡੀਆਂ ਦੇ ਵਿੱਚ ਜਾਣ ਨਾਲੋਂ ਰੇਲ ਗੱਡੀ ਦੇ ਵਿੱਚ ਸੁਖਾਵਾਂ ਹੋ ਜਾਂਦਾ, ਸਫ਼ਰ ਸੁਖਾਵਾਂ ਹੋ ਜਾਂਦਾ। ਅਤੇ ਜੇ ਉਹਨਾਂ ਨੇ ਜਿਹੜੀ ਉਹ ਰੇਲ ਗੱਡੀ ਵਧੀਆ ਕਰ ਦਿੱਤੀ ਆ, AC ਕਰ ਦਿੱਤੀ ਆ, ਅਤੇ ਇਹਦੇ ਲਈ ਸਰਕਾਰ ਦੀ ਸ਼ਲਾਘਾ ਕਰਨੀ ਬਣਦੀ ਆ, ਕਿਉਂਕਿ ਜਿਹੜੇ ਸੰਗਤਾਂ ਵਾਸਤੇ ਗੁਰੂ ਕਾਲ ਤੋਂ ਜਿਹੜਾ ਨਾ ਇਸ ਗੱਲ ਦਾ ਹਮੇਸ਼ਾ ਵਿਸ਼ੇਸ਼ ਧਿਆਨ ਰੱਖਿਆ ਗਿਆ। ਤੁਸੀਂ ਗੁਰਦੁਆਰਾ ਪਿਪਲੀ ਸਾਹਿਬ ਆਪਣੇ ਕੋਲ ਇਸ ਗੱਲ ਦੀ ਉਦਾਹਰਨ ਹੈ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਉੱਥੇ ਆਈਆਂ ਸੰਗਤਾਂ ਨੂੰ ਵਿਸ਼ਰਾਮ ਕਰਵਾ ਕੇ, ਇੱਥੋਂ ਤੱਕ ਵੀ ਗੁਰਸਿੱਖਾਂ ਦੀ ਤੇ ਗੁਰੂ ਸਾਹਿਬ ਆਪ ਵੀ ਇਹ ਭਾਵਨਾ ਰੱਖਦੇ ਸੀ, ਜ਼ਿੰਮੇਵਾਰੀ ਹੁੰਦੀ ਸੀ ਕਿ ਆਈਆਂ ਸੰਗਤਾਂ ਨੂੰ ਜਿਹੜਾ ਉਹਨਾਂ ਦਾ ਪਹਿਲਾਂ ਉੱਥੇ ਉਹਨਾਂ ਨੂੰ ਵਿਸ਼ਰਾਮ ਕਰਵਾ ਕੇ ਉਹਨਾਂ ਦੀ ਸੇਵਾ ਕਰਕੇ, ਤੇ ਇਹ ਜਿਹੜਾ ਇਹਦੇ ਵਾਸਤੇ ਮੈਂ ਇਸ ਪਾਕਿਸਤਾਨ ਸਰਕਾਰ ਦੀ ਜਿਹੜੀ ਸ਼ਲਾਘਾ ਕਰਦਾ।
ਸ਼ੁਕਰੀਆ ਜੀ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਲਈ ਇਹ ਚੰਗੀ ਖਬਰ ਵੀ ਹੈ ਤੇ ਥੋੜ੍ਹੀ ਜਿਹੀ ਮਾੜੀ ਵੀ ਹੈ, ਕਿਉਂਕਿ ਪਾਕਿਸਤਾਨ kartarpur ਕੋਰੀਡੋਰ ਦੇ ਲਈ ਪਾਕਿਸਤਾਨ ਸਰਕਾਰ ਵੱਲੋਂ ਵਿਦੇਸ਼ੀਆਂ ਲਈ $5 ਜਿਹੜੀ ਫੀਸ, ਐਂਟਰੀ ਫੀਸ ਹੈ, ਉਹਨੂੰ ਬੰਦ ਕਰ ਦਿੱਤਾ ਗਿਆ ਹੈ, ਜਦਕਿ ਭਾਰਤੀਆਂ ਨੂੰ $20 ਜਿਹੜੇ ਪਹਿਲਾਂ ਦਿੱਤੇ ਜਾਂਦੇ ਸੀ ਉਹ ਦੇਣੇ ਹੀ ਪੈਣਗੇ, ਅਦਾ ਕਰਨੇ ਹੀ ਪੈਣਗੇ। ਪਰ ਇਸ ਦੇ ਨਾਲ ਨਾਲ ਜਿਹੜੇ ਇੱਥੋਂ ਵਿਸਾਖੀ ਤੇ ਇੱਥੋਂ ਜੱਥਾ ਜਾ ਰਿਹਾ ਹੈ, ਉਹਦੇ ਲਈ ਵੀ ਇਹ ਚੰਗੀ ਖਬਰ ਹੈ ਕਿ ਪਾਕਿਸਤਾਨ ਸਰਕਾਰ ਨੇ ਪਾਕਿਸਤਾਨ ਵਾਲੇ ਪਾਸੇ ਤੋਂ ਰੇਲ ਗੱਡੀ ਜਿਹੜੀ ਹੈ, ਬਾਰਡਰ ਤੋਂ ਹੀ ਰੇਲ ਗੱਡੀ ਦੇ ਰਾਹੀਂ ਉਹਨਾਂ ਯਾਤਰੂਆਂ ਨੂੰ ਲੈ ਕੇ ਦਰਸ਼ਨਾਂ ਦੇ ਲਈ ਲਿਜਾਇਆ ਜਾਏਗਾ। ਉਹ ਰੇਲ ਗੱਡੀ ਨਾਰੋਵਾਲ ਤੱਕ ਜਾਏਗੀ ਔਰ ਉੱਥੋਂ ਦੇ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਕੇ ਵਾਪਸ 21 ਤਰੀਕ ਨੂੰ ਜਿਹੜਾ ਕਿ ਜੱਥਾ ਵਾਪਸ ਆ ਜਾਏਗਾ। ਸੋ ਇਸ ਪਾਕਿਸਤਾਨ ਦੇ ਇਸ ਵਰਤਾਰੇ ਦੀ ਥੋੜ੍ਹੀ ਜਿਹੀ ਸ਼ਲਾਘਾ ਵੀ ਹੋ ਰਹੀ ਹੈ, ਬਹੁਤ ਸ਼ਲਾਘਾ ਵੀ ਹੋ ਰਹੀ ਹੈ ਕਿ ਉਹਨਾਂ ਨੇ ਰੇਲ ਗੱਡੀ ਵੀ ਸ਼ੁਰੂ ਕਰ ਦਿੱਤੀ ਹੈ, ਪਰ ਜਿਹੜੀ ਫੀਸ 'ਚ ਕਟੌਤੀ ਕੀਤੀ ਗਈ ਹੈ ਇਟਸੈਲਫ ਇਹਦੇ ਵਿੱਚ ਸ਼ਲਾਘਾ ਵਾਲੀ ਗੱਲ ਹੈ, ਪਰ ਭਾਰਤੀਆਂ ਲਈ $20 ਫਿਰ ਜਿਉਂ ਦੇ ਤਿਉਂ ਹੀ ਹੈ। ਉਹਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਨਿਖੇਧੀ ਕਰਦੀ ਸੀ ਤੇ ਹੁਣ ਵੀ ਉਸ ਗੱਲ ਦੀ ਨਿਖੇਧੀ ਕਰਦੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।